ਕਲਾ ਦੇ ਅੰਗ ਸੰਗ ਦੇ ਵਿਹੜੇ ਵਿੱਚ ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਜੀ ਆਇਆਂ ਕਹਿੰਦਾ ਹੋਇਆ ਮੋਹਨ ਗਿੱਲ ਬਹੁਤ ਮਾਣ ਮਹਿਸੂਸ ਕਰ ਰਿਹਾ। ਤੁਸੀਂ ਪ੍ਰੋਗਰਾਮ ਨੂੰ ਬੜਾ ਸਤਿਕਾਰ ਦਿੰਦੇ ਹੋ, ਉਹਦੇ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਹੋਇਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਹਰ ਵਾਰੀ ਆਪਾਂ ਕਿਸੇ ਵਧੀਆ ਕਲਾਮਈ ਸ਼ਖਸੀਅਤ ਨੂੰ ਹਮੇਸ਼ਾ ਹੀ ਲੈ ਕੇ ਆਉਂਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਅੰਦਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਲੜੀ ਦੇ ਵਿੱਚ ਸਾਡੇ ਆਪਣੇ ਸ਼ਹਿਰ ਵਿੱਚ ਵਸਦੇ ਦੁਨੀਆ ਭਰ ਵਿੱਚ ਜਾਣੇ ਪਛਾਣੇ ਪੰਜਾਬੀ ਨਾਵਲਕਾਰ, ਪੰਜਾਬੀ ਲੇਖਕ ਸਰਦਾਰ JARNAIL SINGH SEKHA ਅੱਜ ਸਟੂਡੀਓ 'ਚ ਆਏ ਨੇ। ਸਭ ਤੋਂ ਪਹਿਲਾਂ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੇਖਾ ਸਾਹਿਬ, ਕਲਾ ਦੇ ਅੰਗ ਸੰਗ ਦੇ ਵਿਹੜੇ ਜੀ ਆਇਆਂ ਨੂੰ।
Thank you, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜਿਹੜਾ ਤੀਸਰੀ ਵਾਰ ਮੈਨੂੰ ਲੈ ਕੇ ਆਏ ਹੋ।
ਹਾਂਜੀ ਬਿਲਕੁਲ, ਤੁਹਾਡੇ ਅੰਦਰ ਹੈ ਇੰਨਾ ਕੁਛ ਆ ਵੀ ਉਹਨੂੰ ਜਾਣਨ ਲਈ ਸਾਨੂੰ ਹਾਲੇ ਕਈ ਵਾਰ ਹੋਰ ਲਿਆਉਣਾ ਪੈਣਾ ਤੁਹਾਨੂੰ। ਪਰ ਅੱਜ ਦਾ ਜਿਹੜਾ ਮੇਰਾ ਮਕਸਦ, ਸਾਹਿਤਕ ਗੱਲਾਂ ਤਾਂ ਆਪਾਂ ਆਮ ਕਰਦੇ ਰਹਿੰਦੇ ਹਾਂ, ਅੱਜ ਵੀ ਹੋ ਹੀ ਜਾਣੀਆਂ ਨੇ ਵਿੱਚ, ਉਹ ਤਾਂ ਸੁਭਾਅ ਬਣ ਚੁੱਕਿਆ ਆਪਣਾ। ਪਿਛਲੇ ਦਿਨਾਂ ਦੇ ਵਿੱਚ ਮਿੱਤਰਾਂ ਪਿਆਰਿਆਂ ਨੇ, ਪਰਿਵਾਰ ਦੇ ਜੀਆਂ ਨੇ ਰਲ ਕੇ ਤੁਹਾਡਾ 90ਵਾਂ ਜਨਮ ਦਿਨ ਮਨਾਇਆ ਤੇ ਤੁਸੀਂ 91 ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹੋਏ ਹੋ।
ਹਾਂਜੀ
ਅਸੀਂ ਪਹਿਲੀ ਗੱਲ ਤਾਂ ਤੁਸੀਂ ਆਪਣੀ ਸਵੈ ਜੀਵਨੀ ਕੰਡਿਆਰੇ ਪੰਧ ਦੇ ਵਿੱਚ ਆਪਣੇ ਜੀਵਨ ਦਾ ਪੂਰਾ ਸੰਘਰਸ਼ ਕਿਸ ਤਰ੍ਹਾਂ ਉਹਨੂੰ ਜੀਵਨ ਅੱਜ ਤੱਕ ਤੁਸੀਂ ਪਹੁੰਚੇ ਹੋ, ਉਹ ਸਾਰਾ ਉਹਦੇ ਵਿੱਚ ਦਿੱਤਾ ਹੈਗਾ।
ਜੀ ਹਾਂ।
ਅਸੀਂ ਅੱਜ ਇਹ ਜਾਣਨਾ ਚਾਹਾਂਗੇ ਕਿ ਸੇਖਾ ਸਾਹਿਬ ਦੀ ਸਿਹਤ ਦਾ ਰਾਜ ਕੀ ਆ ਤੇ ਇੰਨੇ ਸੰਘਰਸ਼ਮਈ ਜੀਵਨ ਚੋਂ ਲੰਘਦੇ ਹੋਏ ਅੱਜ ਵੀ ਉਹ ਪੂਰੇ ਸਾਹਿਤ ਖੇਤਰ ਦੇ ਵਿੱਚ ਵੀ ਸਰਗਰਮ ਨੇ ਤੇ ਬਾਹਰ ਵੀ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਉਹਨਾਂ ਦੀ ਲੋੜ ਆ ਉਹ ਪੂਰੇ 100% ਹਾਜ਼ਰ ਹੁੰਦੇ ਨੇ। ਥੋੜ੍ਹਾ ਜਿਹਾ ਇਹਦੇ ਬਾਰੇ ਸਾਨੂੰ ਦੱਸੋ।
ਦੋ ਜਿਹੜਾ ਹੁੰਦਾ ਨਾ ਸਿਹਤ ਦਾ, ਦੋ ਗੱਲਾਂ ਤੇ ਮੇਰੇ ਹਿਸਾਬ ਨਾਲ ਨਿਰਭਰ ਕਰਦਾ ਹੈ। ਇੱਕ ਹੈ ਸਾਡੇ ਜੀਨ, ਜਿਹੜੇ ਪਰਿਵਾਰਕ ਪਿਛੋਕੜ,
ਪਰਿਵਾਰਕ ਹੈਰੀਡਿਟੀ।
ਹਾਂ, ਤੇ ਇੱਕ ਤੁਹਾਡਾ ਜਿਹੜਾ ਜੀਵਨ ਦੇ ਵਿੱਚ ਸੰਘਰਸ਼ ਹੈ ਤੇ ਤੁਹਾਡਾ ਜਿਹੜਾ ਹੈਗਾ ਕਿਵੇਂ ਤੁਸੀਂ ਵਿਚਰੇ ਆ ਜ਼ਿੰਦਗੀ ਦੇ ਵਿੱਚ, ਉਹ ਮਹੱਤਤਾ ਰੱਖਦਾ ਹੈ। ਮੇਰੇ ਦਾਦਾ ਜੀ ਜਿਹੜੇ ਸੀਗੇ 100 ਸਾਲ ਦੀ ਉਮਰ ਦੇ ਵਿੱਚ ਗਏ ਆ। ਮੇਰੇ ਪਿਤਾ ਜੀ ਤਕਰੀਬਨ 99 ਸਾਲ ਦੇ ਸੀਗੇ।
ਤੋ ਮੇਰੀ ਮਾਂ 104 ਸਾਲ ਦੇ ਗੁਜ਼ਰੇ ਤੇ ਤਕਰੀਬਨ ਸਾਡੇ ਜਿਹੜੇ ਪਰਿਵਾਰ ਦੇ ਜੀਅ ਹੈ, ਕੋਈ ਕਾਰਨ ਹੋ ਜਾਂਦਾ, ਕੋਈ ਬਿਮਾਰੀ ਹੈ ਕਿਸੇ ਕਿਸਮ ਦੀ ਸਰੀਰਕ ਆ ਜਾਂਦੀ ਹੈ, ਉਹਦੇ 'ਚ ਤਾਂ ਪਹਿਲਾਂ ਜਿਹੜੇ, ਪਰ ਆਮ 90 ਤੋਂ ਉੱਤੇ ਹੀ ਗਈ।
ਸਭਨਾਂ ਦੀ ਉਮਰ ਚੰਗੀ ਹੰਢਾ ਕੇ ਗਏ।
ਹਾਂਜੀ। ਦੂਸਰੇ ਹੈ, ਮੈਂ ਜਦੋਂ ਛੋਟਾ ਹੁੰਦਾ ਸੀਗਾ, ਖੇਤਾਂ ਦੇ ਵਿੱਚ ਜਦੋਂ ਵੀ ਪਸ਼ੂਆਂ ਨੂੰ ਚਾਰਨ ਜਾਣਾ ਜਾਂ ਹੋਣਾ, ਉਸ ਵੇਲੇ ਪਾਣੀ ਜਿਹੜਾ ਹੁੰਦਾ ਸੀਗਾ ਟੋਭਿਆਂ ਤੋਂ ਛੱਪੜਾਂ ਦਾ ਪੀਣਾ, ਉਹਨਾਂ ਦੇ ਵਿੱਚ ਪੂਰੇ ਪਏ ਹੋਣੇ ਤੇ ਪੱਗ ਦਾ ਲੜ ਰੱਖ ਕੇ ਪੀਣਾ, ਮਤਲਬ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੀ ਨਾ, ਉਹ ਰਜਿਸਟੈਂਸ ਜਿਹੜੀ ਸੀ ਸਾਡੀ ਜਿਹੜੀ ਅੰਦਰਲੀ, ਹਾਂ, ਇਮਿਊਨ ਸਿਸਟਮ ਜਿਹੜਾ ਸੀ, ਉਹ ਮੇਰਾ ਖਿਆਲ ਹੈ ਵੀ ਉਸ ਦੇ ਵੀ ਅਸਰ ਪਿਆ।
ਖੂਹਾਂ ਦਾ ਜਾਂ ਇਮਿਊਨ ਸਿਸਟਮ ਆ ਤਕੜਾ ਹੈ।
ਫਿਰ ਇਹ ਹੁਣ ਜਿਹੜੀ ਬਾਹਰਲੀ ਹੈਗੀ ਆ, ਜੋ ਵੀ ਦਾ ਉਹਦਾ ਬਹੁਤਾ ਅਸਰ ਨਹੀਂ ਪੈਂਦਾ। ਸੋ ਹੋ ਸਕਦਾ ਵੀ ਕੁਝ ਇਸੇ ਜਿਹੀ ਹੋਵੇ। ਬਾਕੀ ਖਾਣ ਪੀਣ ਦਾ ਜਿਹੋ ਜਿਹਾ ਮਿਲ ਜਾਂਦਾ ਖਾ ਲੈਂਦੇ, ਆਪਾਂ ਤਾਂ ਸਰਬ ਪੱਖੀ ਹਾਂ, ਕੋਈ ਇਹ ਨਹੀਂ ਗਾ ਵੀ ਆਹ ਚੀਜ਼ ਨਹੀਂ ਖਾਣੀ, ਉਹ ਚੀਜ਼ ਖਾਣੀ ਹੈ। ਜੋ ਹੈ ਉਹ ਸਧਾਰਨ ਖੁਰਾਕ ਜਿੰਨੀ ਕਹਿ ਕੇ ਉਸ ਸਧਾਰਨ ਖਾਈ ਜਾਂਦੇ ਹਾਂ, ਪਰ ਇਹ ਨਹੀਂ ਗਾ ਵੀ ਆਹ ਚੀਜ਼ ਤਾਂ ਮੈਨੂੰ ਚੰਗੀ ਨਹੀਂ ਲੱਗਦੀ, ਉਹ ਨਹੀਂ ਚੰਗੀ। ਜਿਹੜੀ ਖਾਣ ਵਾਲੀ ਚੀਜ਼ ਹੈ ਉਸ ਤੋਂ ਇਨਕਾਰ ਕਦੇ ਨਹੀਂ ਕੀਤਾ।
ਜੋ ਟੇਬਲ ਤੇ ਆ ਗਿਆ ਉਹ ਛਕ ਲਈ।
ਹਾਂਜੀ, ਸਭ ਹਾਂ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਖੂਹਾਂ ਟੋਭਿਆਂ ਦੀਆਂ ਗੱਲਾਂ ਤੋਂ ਸ਼ੁਰੂ ਹੋ ਕੇ ਅੱਜ ਟੂਟੀਆਂ ਦੇ ਪਾਣੀ ਤੱਕ ਆਪਾਂ ਪਹੁੰਚੇ ਹੋਏ ਹਾਂ। ਤੁਸੀਂ ਜੀਵਨ ਦੇ ਵਿੱਚ ਮੇਰਾ ਖਿਆਲ ਆ ਜਿੰਨੀ ਤਬਦੀਲੀ ਐਨਵਾਇਰਮੈਂਟ ਤੌਰ ਤੇ, ਖੇਤੀਬਾੜੀ ਦੇ ਵਿੱਚ, ਸਾਡੇ ਰਹਿਣ ਸਹਿਣ ਦੇ ਵਿੱਚ, ਟੈਕਨਾਲੋਜੀ ਦੇ ਵਿੱਚ ਜਿੰਨੀ ਤਬਦੀਲੀ ਤੁਸੀਂ ਦੇਖੀ ਆ, ਮੇਰਾ ਨਹੀਂ ਖਿਆਲ ਕਿਸੇ ਹੋਰ ਨੇ ਦੇਖੀ ਹੋਊਗੀ।
ਹਾਂ।
ਇਹ ਇੱਕ ਸਮੇਂ ਜਦ ਕਿ ਖੇਤੀਬਾੜੀ ਜਿਹੜੀ ਹੁੰਦੀ ਸੀ ਉਹਦੇ ਵਿੱਚ ਕੋਈ ਵੀ ਮਸ਼ੀਨ ਨਹੀਂ ਸੀ ਹੁੰਦੀ, ਦਾਤੀ ਖੁਰਪੇ ਤੋਂ ਕਹੀ ਤੋਂ ਗੱਲ ਚੱਲਦੀ ਸੀ, ਤੇ ਅੱਜ ਮਤਲਬ ਕਹਾਣੀ ਹੋਰ ਹੈ। ਇਹ ਥੋੜ੍ਹਾ ਜਿਹਾ ਜ਼ਿੰਦਗੀ ਦੇ ਚੇਂਜ ਬਾਰੇ ਦੱਸੋ।
ਨਹੀਂ, ਇਹ ਨਹੀਂ ਕਿ ਮੈਂ ਨਹੀਂ, ਜਿਹੜੇ ਉਸ ਸਮੇਂ ਦੇ ਜਿਹੜੇ ਹੈਗੇ ਆ ਨਾ, ਸੰਨ 47 ਤੋਂ ਪਹਿਲੇ ਦਾ ਜਿਹੜੀ ਹੈਗੀ ਆ ਜਨਰੇਸ਼ਨ ਹੈ, ਸਾਰਿਆਂ ਨੇ ਤਬਦੀਲੀ ਦੇਖੀ ਹੈ।
ਹਾਂ,
ਪਹਿਲੀ ਜਿਹੜੀ ਸੀਗੀ ਤਬਦੀਲੀ ਬੜੀ ਥੋੜ੍ਹੇ ਬਹੁਤ ਚੱਲ ਰਹੀ ਸੀ, ਹੌਲੀ ਆਉਂਦੀ ਸੀ।
ਹੌਲੀ
ਤਬਦੀਲੀ ਤਾਂ ਆਉਂਦੀ ਹੈ ਸੰਸਾਰ ਦੇ ਵਿੱਚ, ਜਿਹੜੇ ਤੇ ਤਬਦੀਲੀ ਨਾ ਹੋਵੇ ਤਾਂ ਉੱਥੇ ਖੜ੍ਹਾ ਰਹੇ ਸੰਸਾਰ, ਤਾਂ ਫਿਰ ਤਾਂ ਸੰਸਾਰ ਚੱਲਦਾ ਹੀ ਨਹੀਂ। ਤਬਦੀਲੀ ਦਾ ਤਾਂ ਹੈਗਾ ਨਿਯਮ ਹੈਗਾ, ਤਬਦੀਲੀ ਤਾਂ ਨਹੀਂ ਹੈ, ਪਰ ਉਹ ਬਸ ਸੀ। ਪਰ ਜਦੋਂ ਦੀ ਤਕਨੀਕ ਆ ਗਈ ਹੈਗੀ ਆ, ਵਿਗਿਆਨ ਨੇ, ਵਿਗਿਆਨਕ ਤਕਨੀਕਾਂ ਨੇ ਜ਼ਿੰਦਗੀ ਦਾ ਜਿਹੜਾ ਧੁਰਾ ਹੀ ਜਿਹੜਾ ਬਿਲਕੁਲ ਬਦਲਤਾ। ਔਰ ਜਿਹੜੀ ਚੀਜ਼ 100 ਸਾਲ ਦੇ ਵਿੱਚ ਬਦਲੀ ਹੁੰਦੀ ਸੀ, ਉਹ 10 ਦਿਨਾਂ ਦੇ ਵਿੱਚ ਬਦਲੀ ਹੋ ਜਾਂਦੀ ਹੈ।
10 ਦਿਨਾਂ 'ਚ ਬਦਲਦੇ। ਹਾਂ,
ਸੋ ਇਸ ਤਰ੍ਹਾਂ ਹੈਗਾ। ਉਸ ਵੇਲੇ ਜਿਹੜਾ ਸੀਗਾ ਨਾ,
ਤੁਸੀਂ ਤਾਂ ਚਰਸਾਂ ਦੇ ਪਾਣੀ ਤੋਂ ਮੇਰਾ ਖਿਆਲ ਖੂਹ ਤੁਹਾਡੇ ਵੇਲੇ ਲੱਗਣੇ ਸ਼ੁਰੂ ਹੋਏ।
ਹਾਂ, ਖੂਹ ਜਿਹੜੇ ਸੀਗੇ ਸਾਡਾ ਏਰੀਆ ਜਿਹੜਾ ਸੀ ਨਾ, ਉਹ ਮਾਰੂ ਹੀ ਸੀਗਾ।
ਹੂੰ ਹੂੰ
ਵੈਸੇ ਨਹਿਰ ਲੰਘ ਗਈ ਸੀਗੀ ਸਾਡੇ ਨਹਿਰ ਸਰਹੰਦ, ਤੇ ਪਿੰਡ ਦੇ ਵਿੱਚ ਸੂਆ ਵੀ ਸੀਗਾ, ਪਰ ਬਹੁਤੀ ਜ਼ਮੀਨ ਜਿਹੜੀ ਸੀਗੀ ਉਹ ਮਾਰੂ ਸੀਗੀ।
ਹੂੰ ਹੂੰ।
ਪਹਾੜ ਹਾਂਜੀ, ਟਿੱਬੇ ਹੁੰਦੇ ਸੀਗੇ, ਟਿੱਬਿਆਂ ਦੇ ਵਿੱਚ ਲੰਘ ਕੇ ਧੋੜੇ ਹੁੰਦੇ ਸੀ।
ਮੀਂਹ ਪੈ ਗਿਆ ਤਾਂ। ਹੂੰ
ਸੋ ਇਹੋ ਜਿਹਾ ਉਸ ਵੇਲੇ ਦਾ ਸੀਗਾ। ਹੌਲੀ ਹੌਲੀ ਉਹ ਜਿਹੜੀ ਸੀ, ਜਿਵੇਂ ਜਿਵੇਂ ਤਕਨੀਕ ਵੱਧਦੀ ਗਈ, ਉਹ ਧੋੜੇ ਤੇ ਉਹਨਾਂ ਦਾ ਬਿਲਕੁਲ ਕਿਸੇ ਥਾਂ ਤੇ ਹੈ ਹੀ ਨਹੀਂ ਗਾ। ਹੁਣ ਤਾਂ ਮਿੱਟੀ ਵੀ ਮੁੱਲ ਵੀ, ਅੱਗੇ ਤਾਂ ਸੀਗਾ ਤੁਸੀਂ ਵੀ ਇੱਥੋਂ ਉਹ ਜਿਹੜੇ ਹੈਗੇ ਧੋੜੇ ਇੱਥੋਂ ਦੀ ਲੰਘਣ ਵਾਸਤੇ ਪਿੰਡਾਂ ਦੇ ਬਾਹਰ ਪਾ ਕੇ ਤੇ ਹੁੰਦੇ ਸੀ ਵੀ ਆਪਾਂ ਇੱਥੋਂ ਦੀ ਰਾਹ ਬਣਾਉਣਾ।
ਹੂੰ ਹੂੰ
ਤੇ ਹੁਣ ਜੇ ਕਿਤੇ ਇਸ ਤਰ੍ਹਾਂ ਦੇ ਥੋੜ੍ਹੀ ਮਿੱਟੀ ਆ, ਉਸ ਨੂੰ ਚੁਕਾਉਣੀ ਵੀ ਆ ਤਾਂ ਉਹ ਮੁੱਲ ਚੁਕਾਉਣੀ ਪੈਂਦੀ ਹੈ। ਸੋ ਉਸ ਵੇਲੇ ਦਾ ਤਾਂ ਹਾਲਤ ਇਹ ਸੀ।
ਹੂੰ ਹੂੰ
ਜਿਹੜਾ ਮੇਰਾ ਨਾਵਲ ਨਾ ਸੌਰੀ ਸਵੈ ਜੀਵਨੀ ਲਿਖਣ ਦਾ ਮਤਲਬ ਸੀ ਨਾ, ਉਹ ਵੀ ਇਹੀ ਸੀ ਵੀ ਸਾਡੇ ਕਿਵੇਂ ਜਿਹੜੀ ਹੈਗੀ ਆ ਤਬਦੀਲੀ ਕਿਵੇਂ ਹੋ ਰਹੀ ਹੈ, ਤੇ ਵੀ ਮੈਂ ਅੱਜ ਹੈਗਾ, ਕੱਲ੍ਹ ਨੂੰ
ਹੂੰ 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 ਹੂੰ
ਨਹੀਂ ਆ, ਪਰ ਉਹ ਤਬਦੀਲੀ ਜਿਵੇਂ ਜਿਵੇਂ ਹੋਊਗੀ ਸਾਡੀਆਂ ਕਿਤਾਬਾਂ ਦੇ ਵਿੱਚ ਤਾਂ ਹੋਊਗੀ। ਮੈਂ ਆਪਦੇ ਜੀਵਨ ਨਾਲੋਂ ਲਿਖ ਲੈਂਦੇ ਨਾ, ਰਹਿਤਲ ਸਹਿਤਲ ਤੇ ਸੀਗਾ, ਉਸ ਬਾਰੇ ਜ਼ਿਆਦਾ ਲਿਖਿਆ।
ਹੂੰ। ਤੁਸ ਬਿਲਕੁਲ ਬਿਲਕੁਲ।
ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ।
ਤੁਸੀਂ
ਮੈਨੂੰ ਜਦੋਂ ਮੈਂ ਲਿਖਣ ਵਾਲੇ ਪਾਸੇ ਆਇਆ
ਹੂੰ ਹੂੰ
ਤਾਂ ਉਸ ਵੇਲੇ ਤਬਦੀਲੀ ਦਾ ਜਿਹੜਾ ਸੀ ਨਾ, ਮੈਨੂੰ ਵੈਸੇ ਵੀ ਇਸ ਤਬਦੀਲੀ ਦਾ ਸਾਡੀ ਜ਼ਿੰਦਗੀ 'ਤੇ ਕਿਵੇਂ ਅਸਰ ਪੈਂਦਾ।
ਹੂੰ
ਪਹਿਲਾਂ ਕਿਸਾਨ ਜਿਹੜਾ ਸੀਗਾ, ਜ਼ਿਮੀਂਦਾਰ ਤੇ ਸੀਰੀ ਦਾ ਸੀਗਾ, ਉਹ ਆਪਸ ਵਿੱਚ ਸੀਗੇ, ਤੇ ਜਦੋਂ ਕੋਈ ਜ਼ਮੀਨ ਦੇ ਵਿੱਚੋਂ ਅਨਾਜ ਪੈਦਾ ਹੁੰਦਾ ਸੀਗਾ, ਉਹਦਾ ਹਿੱਸਾ ਦਿੱਤਾ ਜਾਂਦਾ ਹੁੰਦਾ ਸੀਗਾ।
ਹੂੰ ਹੂੰ। ਹਿੱਸਾ ਦਿੱਤਾ ਜਾਂਦਾ ਸੀ,
ਇਸ ਕਰਕੇ ਸੀਰ ਕਿਹਾ ਜਾਂਦਾ ਸੀ ਵੀ ਸੀਰੀ ਦਾ ਸੀਰ, ਉਹਦਾ ਸੀਰ ਹੁੰਦਾ ਸੀ ਉਹਦੇ 'ਚ।
ਸੀਰ ਦਿੱਤਾ ਜਾਂਦਾ ਸੀ। ਹੂੰ
ਤੇ ਜਦੋਂ ਇਹ ਆ ਗਏ ਟਰੈਕਟਰ ਵਗੈਰਾ ਆ ਗਏ, ਰੇਹੜਾਂ ਨਵੀਂ ਦਾ ਆ ਗਿਆ, ਉਸ ਵੇਲੇ ਫਿਰ ਇਹ ਇੱਕ ਸੀਰ ਜਿਹੜੇ ਸੀਗੇ, ਕਿਉਂਕਿ ਜਦੋਂ ਟਰੈਕਟਰ ਕਿੱਥੇ ਦਾ ਚਾਰ ਹਲਾਂ ਨੇ ਨਹੀਂ ਵਾਹੁਣੀ ਸੀਗੀ, ਜਿੱਥੇ 10 ਹਲ ਹੈਗੇ ਇੱਕ ਟਰੈਕਟਰ ਨੇ ਕਿਵੇਂ ਚਲੇ ਜਾਣਾ। ਸੋ ਉਹ ਫਿਰ ਉਹਨਾਂ ਨੂੰ ਸੀਰੀਆਂ ਨੂੰ ਉਸ ਵੇਲੇ ਮੇਰੇ ਦਿਮਾਗ 'ਚ ਆਇਆ ਸੀਗਾ ਵੀ ਇਹ ਜਿਹੜਾ ਹੈਗਾ ਨਾ ਸੀਰ ਹੈ, ਇਹ ਗਾਂਹ ਕਨਫਲਿਕਟ ਪਾਉਣਗੇ।
ਹੂੰ
ਮੈਂ ਉਸ ਵੇਲੇ ਕਹਾਣੀ ਲਿਖੀ ਸੀਗੀ,
ਹੂੰ ਹੂੰ।
ਬੋਹਲ ਜਾਗ ਪਏ।
ਅੱਛਾ, ਬੋਹਲ ਜਾਗ ਪਏ।
ਬੋਹਲ ਜਾਗ ਪਏ।
ਹੂੰ ਹੂੰ
ਵੈਸੇ ਤਾਂ ਕ੍ਰਿਸ਼ਨ ਚੰਦਰ ਦਾ ਇੱਕ ਨਾਵਲ ਹੈ ਜਬ ਖੇਤ ਜਾਗੇ, ਉਹ ਸੀਗਾ।
ਹੂੰ
ਤਾਂ ਇਹ ਸੀਗਾ, ਮੈਂ ਜਦੋਂ ਟੀਚਰ ਲੱਗ ਕੇ ਤੇ ਅਬੋਹਰ ਦੇ ਏਰੀਏ 'ਚ ਗਿਆ, ਉੱਥੇ ਇੱਕ ਜ਼ਿਮੀਂਦਾਰ ਬਹੁਤ ਜ਼ਿਆਦਾ ਜ਼ਮੀਨ ਸੀਗੀ ਤੇ ਉਹਨਾਂ ਦਾ ਸੀਰੀਆਂ ਨਾਲ ਰੌਲਾ ਪੈ ਗਿਆ ਸੀ।
ਹੂੰ ਹੂੰ
ਕਿਉਂਕਿ ਆਪਣੇ ਮੋਗੇ ਵਾਲੇ ਸਾਡੇ ਪਾਸੇ ਹਜੇ ਟਰੈਕਟਰ ਉਸ ਵੇਲੇ ਆਏ ਨਹੀਂ ਸੀ, ਅਤੇ ਉਸ ਵੇਲੇ ਟਰੈਕਟਰ ਉੱਧਰ ਸੀਗੇ, ਅਤੇ ਉਹਨਾਂ ਨੇ ਸੀਰੀਆਂ ਨੂੰ ਉੱਥੇ ਚੱਕਣ ਨਹੀਂ ਸੀ ਦਿੱਤਾ ਵੀ ਉਹ ਸੀਰੀਆਂ ਦੇ ਵੀ ਸਾਨੂੰ ਤਾਂ ਹਿੱਸਾ ਦਿਓ, ਉਹਨੇ ਤੁਹਾਨੂੰ ਇੰਨਾ ਹਿੱਸਾ ਦਿਓ, ਉਹਨੇ ਨੇ ਇੰਨਾ ਬਣਦਾ ਕਿ ਪਿੱਛੋਂ ਟਰੈਕਟਰ ਲਿਆ ਸੀਗਾ।
ਹੂੰ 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 ਹੂੰ
ਉਹ ਰੌਲਾ ਪੈ ਗਿਆ ਸੀ ਅਤੇ ਉਹ ਜਦ ਮੀਂਹ ਪੈ ਗਿਆ ਅਤੇ ਫੁੱਟ ਪਏ। ਉਹ ਫਿਰ ਮੈਂ ਕਹਾਣੀ ਉਹ ਲਿਖੀ।
ਹੂੰ। ਓਕੇ ਓਕੇ, ਬੋਲ।
ਉਹ ਫਿਰ ਮੈਂ ਜਦੋਂ ਲਿਖਾਰੀ ਸਭਾ ਮੋਗਾ ਦੇ ਵਿੱਚ ਸੁਣਾਈ ਅਤੇ ਸਰਦਾਰ ਜਸਵੰਤ ਸਿੰਘ ਨੇ ਕਿਹਾ ਵੀ ਆਹ ਸੀਰੀ ਵਾਲੀ ਆਖਿਆ ਤੁਸੀਂ ਪਹਿਲੀ ਇੱਕ ਕਹਾਣੀ ਵੀ ਜਿਹੜੀ ਲਿਖੀ ਆ ਵੀ ਇਹ ਵਾਕਈ ਇਹ ਸਵਾਲ ਹੋਊਗਾ, ਔਰ ਵਾਕਈ ਉਹ ਉੱਠਿਆ ਅਤੇ ਉਹ ਤੋਂ ਬਾਅਦ ਠੇਕੇ 'ਤੇ ਹੋ ਗਿਆ, ਸੀਰ ਵਾਲਾ ਖਤਮ ਹੀ ਕਰ ਗਿਆ।
ਔਰ ਅੱਜ ਸੱਚ ਸੱਚ ਇਹ ਜਦੋਂ ਹਾਂ ਮਸ਼ੀਨ ਦੇ ਨਾਲ ਨਾ, ਜਿਵੇਂ ਖੇਤੀਬਾੜੀ ਦੇ ਵਿੱਚ ਵੀ ਉਤਪਾਦਨ ਵੱਧ ਹੋਣਾ ਸ਼ੁਰੂ ਹੋਇਆ, ਫਿਰ ਪਰਸੈਂਟੇਜ ਨਹੀਂ ਉਨੀ ਦਿੱਤੀ ਜਾ ਸਕਦੀ।
ਸੋ ਇਸ ਤਰ੍ਹਾਂ ਦਾ ਮਤਲਬ ਉਸ ਵੇਲੇ ਸੀਗਾ। ਹਾਂਜੀ ਹਾਂਜੀ ਹਾਂ ਹਾਂ ਹਾਂ
ਇਹ ਤਾਂ ਜਿਵੇਂ ਹੁਣ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਇੱਥੇ ਮਿੱਲਾਂ ਲੈ ਲਈਏ, ਪਹਿਲਾਂ ਸਮਿਆਂ ਦੇ ਵਿੱਚ ਇੱਕ ਮਿੱਲ ਦੇ ਵਿੱਚ ਸੈਂਕੜੇ ਲੋਕ ਕੰਮ ਕਰਦੇ ਸੀਗੇ ਔਰ ਪ੍ਰੋਡਕਸ਼ਨ ਬਹੁਤ ਥੋੜ੍ਹੀ ਹੁੰਦੀ ਸੀ।
ਬਿਲਕੁਲ, ਹਾਂਜੀ, ਸੀਗੀ
ਹੁਣ ਜਦੋਂ ਦੇ ਮਸ਼ੀਨਾਂ ਔਰ ਕੰਪਿਊਟਰਾਈਜ਼ਡ ਹੋ ਗਿਆ ਕੰਮ, ਆਪਣੇ ਆਪ ਪੈਲਿੰਗ ਹੋ ਰਹੀ ਆ, ਆਪਣੇ ਆਪ ਜਿਹੜੇ ਲੋਡ ਬਣ ਰਹੇ ਨੇ, ਹੁਣ ਪ੍ਰੋਡਕਸ਼ਨ ਕਿਤੇ ਜ਼ਿਆਦਾ ਹੈਗੀ ਆ ਔਰ ਮੈਨ ਪਾਵਰ ਉੱਥੇ ਥੋੜ੍ਹੇ ਜਿਹੇ ਗਿਣਵੇਂ ਬੰਦੇ ਮਸ਼ੀਨਾਂ ਚਲਾਉਣ ਵਾਲੇ ਖੜ੍ਹੇ ਆ।
ਸਾਰਾ ਕੁਝ। ਹਾਂਜੀ, ਥੋੜ੍ਹਿਆਂ ਦੀ ਵੀ ਗੱਲ ਉਹ ਇਹੋ ਹੀ ਮੈਂ ਤਾਂ ਸੁਣ ਲਿਆ ਵੀ ਉਸ ਵੇਲੇ ਦਾ ਕਰਕੇ ਫਿਰ ਮੈਂ ਕਿ ਵੀ ਇਹ ਚੀਜ਼ ਜਿਹੜੀ ਹੈ ਨਾ ਵੀ ਪਹਿਲਾਂ ਆਹ ਚੀਜ਼ ਸੀ, ਹੁਣ ਆਹ ਕੁਝ ਹੋ ਰਿਹਾ, ਉਸ ਨੂੰ ਮੈਂ ਆਪਣੇ ਹਾਂਜੀ ਹਾਂ ਮੰਡੀ ਬਿਲਕੁਲ ਬਿਲਕੁਲ, ਹਾਂਜੀ
ਉਹ ਜਿਹੜੇ ਕਾਮੇ ਦੀ ਲੋੜ ਘਟ ਗਈ ਤੇ ਮੰਡੀਕਰਨ ਹੋ ਗਿਆ ਸਾਰੇ ਦਾ, ਸਾਰੇ ਕੁਛ ਦਾ ਮੰਡੀਕਰਨ ਹੋ ਗਿਆ। ਸੋ ਤੁਸੀਂ ਤਾਂ ਇਹਨੂੰ ਬੜੀ ਸ਼ਿੱਦਤ ਨਾਲ ਮੁੱਢ ਤੋਂ ਲੈ ਕੇ ਸ਼ੁਰੂ ਹੁਣ ਤੱਕ ਦੇਖਿਆ।
ਹਾਂਜੀ ਬਿਲਕੁਲ
ਹੁਣ ਤਾਂ ਜਿਵੇਂ ਆਈਫੋਨ 16 ਆ ਗਿਆ, ਦੁਨੀਆ ਮਤਲਬ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਗਾਹਾਂ ਹੁਣ ਕੋਈ ਤਰੱਕੀ ਕਰਨ ਵਾਲੀ ਰਹਿ ਵੀ ਗਈ ਆ, ਪਰ ਜਦੋਂ ਅਗਲੇ ਦਿਨ ਉੱਠਦੇ ਆ ਤਾਂ ਪਤਾ ਹੁੰਦਾ ਵੀ ਹਾਂ ਵੀ ਆਹ ਨਵਾਂ ਇਹ ਹੋ ਗਿਆ।
ਹਾਂਜੀ। ਇਹ ਤਾਂ ਹੈਗੇ। ਹੁਣ ਉਸ ਵੇਲੇ ਜਦੋਂ ਸੰਨ 47 ਦੇ ਵਿੱਚ ਤਾਂ ਪਹਿਲਾਂ ਪਿੰਡ ਦੇ ਵਿੱਚ ਨਾ ਬਿਜਲੀ ਹੁੰਦੀ ਸੀ, ਨਾ ਆਹ ਰੇਡੀਓ ਜਿਹੜਾ ਸੀਗਾ ਇਹ ਵੀ ਬਾਅਦ ਚ ਆਇਆ।
ਹੂੰ ਹੂੰ। ਰੇਡੀਓ ਪੰਚਾਇਤ ਦਾ ਇੱਕ ਹੁੰਦਾ ਸੀ, ਇਕੱਠੇ ਬਹਿ ਕੇ ਲੋਕ ਸੁਣ,
ਆਹ ਪੰਚਾਇਤ ਦਾ ਹੁੰਦਾ ਸੀਗਾ ਕਿਸੇ ਕੋਲ ਹੁੰਦਾ। ਉਸ ਤੋਂ ਬਾਅਦ ਫਿਰ ਟਰਾਂਜ਼ਿਸਟਰ ਆ ਗਏ, ਦੂਸਰੇ ਆ ਗਏ, ਤੁਸੀਂ ਵੇਖ ਲਓ ਵੀ ਹੁਣ ਜਿਹੜੇ ਹੈਗੇ ਆ ਫੋਨ 'ਤੇ ਕਿਸ ਤਰ੍ਹਾਂ। ਪਹਿਲਾਂ ਤਾਂ ਕਿਸੇ ਨੂੰ ਨਹੀਂ ਸੀਗਾ ਫੋਨਾਂ ਵਗੈਰਾ ਦਾ।
ਸਾਰਾ ਕੁਛ ਫੋਨ ਦੇ ਵਿੱਚ। ਅਸੀਂ ਜਦੋਂ ਇੱਧਰ ਬਾਹਰ ਕੈਨੇਡਾ ਆਏ ਆ ਤਾਂ ਬੁਕਿੰਗ ਕਰਵਾਉਂਦੇ ਹੁੰਦੇ ਸੀ, ਫੋਨ ਰਾਤ ਨੂੰ ਬੁੱਕ ਕਰ ਦੇਣਾ ਤੇ ਇੰਡੀਆ ਵਾਲੇ ਆ ਕੇ ਉੱਥੇ ਲੁਧਿਆਣੇ ਬੈਠੇ ਹੁੰਦੇ ਸੀਗੇ, ਵੇਟ ਕਰਦੇ ਹੁੰਦੇ ਸੀ।
ਫਿਰ ਕਿਸ ਤਰ੍ਹਾਂ ਇਵੇਂ ਸੀ।
ਜਦੋਂ ਮਿਲ ਜਾਣਾ ਫੋਨ ਤਾਂ ਉਹਨੇ ਕਹਿਣਾ ਵੀ ਤੁਹਾਡੀ ਪਾਰਟੀ ਆ ਗਈ ਆ, ਤੇ ਇੱਧਰ ਰਿੰਗ ਕੇ ਸਾਡੇ ਸਰਾਣੇ ਖੜਕ ਪੈਣੀ, ਫੇਰ ਫੋਨ 'ਤੇ ਗੱਲ ਕਰਦੇ ਹੁੰਦੇ ਸੀ।
ਇਵੇਂ ਸੀ।
ਫਿਰ ਉਸ ਤੋਂ ਬਾਅਦ ਲੈਂਡਲਾਈਨ ਵਾਲੇ ਫੋਨ ਹੁੰਦੇ ਸੀ ਮੇਨਲੀ। ਤੇ ਹੁਣ ਤਾਂ ਜਦੋਂ ਦਾ ਫੋਨ ਦੇ ਵਿੱਚ ਕੰਪਿਊਟਰ ਆ ਗਿਆ, ਇਹਨੇ ਬੰਦਾ ਮੈਨੂੰ ਤਾਂ ਲੱਗਦਾ ਨਿਕੰਮਾ ਕਰ ਰਿਹਾ।
ਬਸ ਇਹ ਹੈ ਕਿ ਜਿਹੜੀ ਟੈਕਨੋਲੋਜੀ ਹੈ ਨਾ, ਇਹ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਅਤੇ ਇਸ ਨੇ ਜ਼ਿੰਦਗੀ ਦਾ ਵੀ ਜਿਹੜਾ ਢਾਂਚਾ ਨਾ ਉਹ ਸਾਰਾ ਬਦਲ ਰਿਹਾ, ਉਸੇ ਹਿਸਾਬ ਨਾਲ ਹੀ ਬਦਲ ਰਿਹਾ ਅਤੇ ਪਤਾ ਨਹੀਂ ਇਸ ਨੇ ਬਦਲਦੇ ਬਦਲਦੇ ਕਿਸ ਹਿਸਾਬ ਨਾਲ ਜਾਣਾ।
ਬਿਲਕੁਲ ਬਦਲ ਰਿਹਾ। ਹਾਂ
ਇਹ ਨਹੀਂ ਕਿ ਵੀ ਮਾੜਾ ਹੋ ਰਿਹਾ, ਚੰਗਾ ਵੀ ਹੋ ਰਿਹਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹਰ ਚੀਜ਼ ਦੇ ਵਿੱਚ ਵਰਤੋਂ 'ਤੇ ਨਿਰਭਰ ਹੈ।
ਉਹ ਤਾਂ ਵਰਤੋਂ ਤੇ ਨਿਰਭਰ ਆ, ਤੁਸੀਂ ਕਿਸ ਤਰ੍ਹਾਂ ਵਰਤਦੇ ਹੋ ਉਹਨੂੰ।
ਬਿਲਕੁਲ ਬਿਲਕੁਲ,
ਜਿਵੇਂ ਹੁਣ ਇਹਦੇ ਫੋਨ ਦੀ ਲੈ ਲਈਏ ਗੱਲ, ਘੜੀ ਖਾ ਗਿਆ ਇਹ, ਕੈਮਰਾ ਖਾ ਗਿਆ ਇਹ, ਈਵਨ ਮੂਵੀ ਵਾਲਾ ਕੈਮਰਾ ਵੀ ਖਾ ਗਿਆ, ਸਾਰਾ ਕੁਝ ਖਾ ਗਿਆ।
ਹਾਂ ਬਿਲਕੁਲ, ਹਾਂ ਵੀ ਖਾ ਗਿਆ, ਸਭ ਕੁਝ ਇਹਦੇ 'ਚ ਆ ਗਿਆ ਹੈਗਾ।
ਤੇ ਪਰ ਦੂਜੇ ਪੱਖ ਇਹ ਵੀ ਆ ਵੀ ਸਭ ਕੁਝ ਅੱਜ ਦੁਨੀਆ ਤੁਹਾਡੀ ਕਹਿੰਦੇ ਨੇ ਪੋਟਿਆਂ
ਹਾਂ, ਜੇਬ 'ਚ ਆ ਗਈ।
ਦੇ ਵਿੱਚ ਆ ਗਈ ਆ। ਤੁਸੀਂ ਜਿਹੜੇ ਜਿਹੜੇ ਹੁਣ ਪ੍ਰਿੰਟਡ ਮਟੀਰੀਅਲ ਅਖਬਾਰ ਹੁੰਦੇ ਸੀ, ਉਹਦੀ ਬੜੀ ਵੈਲਿਊ ਹੁੰਦੀ ਸੀ ਕਿਸੇ ਦਿਨ, ਆਪਾਂ ਉਡੀਕਦੇ ਹੁੰਦੇ ਸੀ ਸਵੇਰ ਨੂੰ ਖਬਰਾਂ ਨੂੰ, ਤੇ ਹੁਣ ਮਿੰਟ ਦੀ ਮਿੰਟ ਜੋ ਵਾਪਰਦਾ ਉਹ ਸਾਡੇ ਕੋਲ ਸੈਕਿੰਡਾਂ ਦੇ ਵਿੱਚ ਦੁਨੀਆ ਦੇ ਹਰ ਕੋਨੇ 'ਚ।
ਬਿਲਕੁਲ ਬਿਲਕੁਲ, ਦੁਨੀਆ ਦਾ ਸਾਰਾ ਪਤਾ ਲੱਗਦਾ ਜੀ। ਹਾਂ,
ਹਾਂ, ਔਰ ਅਸੀਂ ਮੇਰਾ ਖਿਆਲ ਆ ਜਿਹੜੇ ਜਿਹੜੇ ਅਸੀਂ, ਤੁਸੀਂ ਜਾਂ ਮੈਂ ਵੀ ਪੁਰਾਣੀ ਪੀੜ੍ਹੀ 'ਚੋਂ ਆ ਜਾਂਦਾ ਹੈਗਾ, ਸਾਨੂੰ ਹਲੇ ਇਹ ਵਰਤਣੇ ਨਹੀਂ ਆਉਂਦੇ ਨਵੇਂ ਫੋਨ। ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ, ਉਹ ਤਾਂ ਇਹਦੀ ਹਰ ਇੱਕ ਚੀਜ਼ ਨੂੰ ਜਾਣਦੇ ਆ, ਉਹਦੀ ਜ਼ਿਆਦਾ ਵਰਤੋਂ ਕਰਦੇ ਆ। ਮੇਰੇ ਖਿਆਲ ਆਪਾਂ ਨੂੰ ਜਿਵੇਂ ਜਿਵੇਂ ਕਹਿੰਦੇ child is the father of the man, ਉਹ ਉਹਨਾਂ ਨੂੰ ਉਹਨਾਂ ਕੋਲ ਜਾਈਦਾ ਜੇ ਕੁਛ ਸਿੱਖਣਾ ਹੁੰਦਾ।
ਆਪਾਂ ਸਿੱਖਦੇ ਹਾਂ, ਬੱਚਿਆਂ ਤੋਂ ਸਿੱਖਦੇ ਹਾਂ ਹੁਣ। ਹਾਂ ਬਿਲਕੁਲ ਇਵੇਂ ਹੀ ਆ, ਬਿਲਕੁਲ।
ਤੇ ਬਾਕੀ ਤੁਸੀਂ ਜਿਵੇਂ ਹੁਣ ਕੰਡਿਆਰੇ ਪੰਧ ਤੁਹਾਡਾ ਜਿਹੜੀ ਸਵੈ ਜੀਵਨੀ ਆ, ਮੈਂ ਅੱਗੇ ਵੀ ਇਹਦਾ ਜ਼ਿਕਰ ਕਰ ਚੁੱਕਿਆ, ਉਹ ਸਿਰਫ ਤੁਹਾਡੀ ਸਵੈ ਜੀਵਨੀ ਨਾ ਹੋ ਕੇ ਸਾਡੇ ਪੰਜਾਬ ਦੇ ਸੱਭਿਆਚਾਰ ਦੀ ਜੀਵਨੀ ਆ ਉਹ। ਜਿਵੇਂ ਹੁਣ ਆਪਾਂ ਗੱਲ ਕਰਦੇ ਸੀ ਨਾ, ਉਹ ਜਿਉਂ ਜਿਉਂ ਤੁਹਾਡੀ ਕਹਾਣੀ ਚੱਲਦੀ ਆ ਤਿਉਂ ਤੇ ਨਾਲ ਤੁਸੀਂ ਉਸ ਸੱਭਿਆਚਾਰ ਕਿਵੇਂ ਗਰੋ ਹੋਇਆ ਉਹ ਨਾਲ ਨਾਲ ਦਿੱਤਾ ਹੈਗਾ।
ਮੈਂ ਉਹੀ ਦੱਸਿਆ ਨਾ ਕਿਵੇਂ। ਬਿਲਕੁਲ,
ਮੇਰਾ ਖਿਆਲ ਇਹ
ਜਿਹੜੀ ਸਾਡੀ ਰਹਿਤਲ ਹੈ, ਸਾਡਾ ਸੱਭਿਆਚਾਰ ਹੈ, ਸਾਡੀ ਬੋਲੀ ਆ, ਉਹਦੇ ਵਿੱਚ ਤਬਦੀਲੀ ਆਉਂਦੀ ਜਾਂਦੀ ਹੈ ਜਿਵੇਂ ਜਿਵੇਂ ਉਹੀ ਚੀਜ਼ ਨੂੰ ਮੈਂ ਪਹਿਲਾਂ ਦੱਸਿਆ ਵੀ ਹਾਂ ਬਿਲਕੁਲ ਵੀ ਬਿਲਕੁਲ।
ਫਿਰ ਤੁਸੀਂ ਜਾਣਬੁੱਝ ਕੇ ਉਹ ਚੀਜ਼ ਨੂੰ ਪਾਇਆ ਵਿੱਚ ਡਿਟੇਲ ਦੇ ਵਿੱਚ।
ਹੁਣ ਤੁਸੀਂ ਦੇਖ ਲਓ ਵੀ ਪਹਿਲਾਂ ਜਿਹੜਾ ਸੀਗਾ ਵੀ ਆਪਣੀ ਬੋਲੀ ਦੇ ਵਿੱਚ ਕਿਹਦੇ ਕਿਹਦੇ ਸ਼ਬਦ ਆਉਂਦੇ ਸੀ, ਹੁਣ ਜਿਵੇਂ ਇੱਥੇ ਆ ਗਏ ਆ, ਇੱਥੇ ਜ਼ਿਆਦਾ ਅੰਗਰੇਜ਼ੀ ਦੇ ਸ਼ਬਦ ਆਉਣ ਲੱਗ ਗਏ। ਉੱਥੇ ਸੀਗੇ ਪਹਿਲਾਂ ਉਰਦੂ ਦੇ ਸ਼ਬਦ ਸੀਗੇ, ਉਹਦੇ 'ਚ ਫਾਰਸੀ ਦੇ ਸ਼ਬਦ ਪੰਜਾਬੀ ਦੇ ਵਿੱਚ ਆਉਂਦੇ ਸੀ, ਅਤੇ ਹੁਣ ਹਿੰਦੀ ਸੰਸਕ੍ਰਿਤ ਦੇ ਆਉਣ ਲੱਗ ਗਏ ਆ, ਅਤੇ ਪਾਕਿਸਤਾਨ ਦੀ ਪੰਜਾਬੀ ਦੇ ਵਿੱਚ ਉਹ ਉਰਦੂ ਫਾਰਸੀ ਦੇ ਆਉਣ ਲੱਗ ਗਏ ਆ।
ਉਰਦੂ।
ਮਤਲਬ ਬੋਲੀ ਦੇ ਵਿੱਚ ਵੀ ਤਬਦੀਲੀ ਆਉਂਦੀ ਜਾਂਦੀ ਹੈ ਹੌਲੀ ਹੌਲੀ। ਸੋ ਹਰ ਚੀਜ਼ ਦੇ ਵਿੱਚ ਜਿਹੜੀ ਹੈ ਨਾ ਬਦਲੀ ਤਾਂ ਆਉਂਦੀ ਜਾਂਦੀ ਹੈਗੀ ਆ। ਮੈਂ ਇਸੇ ਕਰਕੇ ਉਸ ਨੂੰ ਕੋਸ਼ਿਸ਼ ਕੀਤੀ ਸੀ ਵੀ ਆਪਣੇ ਜੀਵਨੀ ਦੇ ਵਿੱਚ ਇਸ ਨੂੰ ਦਰਸਾ ਸਕਾਂ।
ਬਿਲਕੁਲ। ਤੇ ਉਹਦੇ ਨਾਲ ਨਾਲ ਜਿਵੇਂ ਹੁਣ ਤੁਸੀਂ ਮੈਂ ਹੈਰਾਨ ਆ ਵੀ ਤੁਸੀਂ ਹੁਣ ਵੀ ਤੁਹਾਡਾ ਨਾਵਲ ਛਪਿਆ ਪਿੱਛੇ ਨਾਬਰ, ਤੇ ਇਸ ਉਮਰ ਦੇ ਵਿੱਚ ਵੀ ਤੁਸੀਂ ਬੜੀ ਬੜੀ ਸ਼ਿੱਦਤ ਨਾਲ ਲਿਖੀ ਜਾ ਰਹੇ ਹੋ। ਹਰ ਵਾਰ ਇਹ ਕਹਿ ਦਿੰਦੇ ਹੋ ਵੀ ਇਹ ਮੇਰਾ ਲਾਸਟ ਹੋਊਗਾ, ਤੇ ਪਰ ਸਾਨੂੰ ਪਤਾ ਵੀ ਉਹ ਨਾਵਲ ਬੜਾ ਵਧੀਆ ਤਰੀਕੇ ਨਾਲ ਰਿਸੀਵ ਕੀਤਾ ਗਿਆ ਹੈਗਾ ਪਾਠਕਾਂ ਵੱਲੋਂ। ਅੱਜ ਵੀ ਬੜੇ ਉਹਦੇ ਦੋਸਤਾਂ ਮਿੱਤਰਾਂ ਨਾਲ ਜਦੋਂ ਗੱਲ ਕਰਦੇ ਆ, ਉਹ ਹਰ ਬੰਦਾ ਤੁਹਾਡੀ ਇੱਕ ਇੱਕ ਚੀਜ਼ ਜਿਹੜੀ ਤੁਹਾਡੇ ਲੇਖਣੀ ਦੇ ਵਿੱਚ ਮੈਂ ਜਿਹੜੀ ਮਹਿਸੂਸ ਕਰਦਾ, ਬਹੁਤ ਸਾਰੇ ਨਾਵਲ ਪੜ੍ਹਨ ਦੀ ਕੋਸ਼ਿਸ਼ ਕਰੀਦੀ ਹੈ, ਕਹਾਣੀਆਂ ਪੜ੍ਹਦੇ ਹਾਂ ਹੋਰਾਂ ਲੇਖਕਾਂ ਦੀਆਂ ਵੀ, ਉਹ ਤੁਰਦੀਆਂ ਨਹੀਂ ਹੈਗੀਆਂ। ਤੁਹਾਡੇ 'ਚ ਕਥਾ ਰਸ ਬੜਾ ਹੈਗਾ ਔਰ ਤੁਸੀਂ ਜਦੋਂ ਜਿੱਥੇ ਉਹ ਨਾਲ ਨਾਲ ਡਿਟੇਲ ਦਿੰਦੇ ਹੋ ਤਾਂ ਤੁਹਾਡੀ ਕਹਾਣੀ ਰਸ ਦੇ ਨਾਲ ਸਾਨੂੰ ਉਹ ਅੱਗੇ ਤੋਰਦੀ ਹੈ। ਇਹ ਕਿਸ ਤਰ੍ਹਾਂ ਤੁਸੀਂ ਨੋਇੰਗਲੀ ਕਰਦੇ ਹੋ ਜਾਂ ਤੁਹਾਡੇ ਅੰਦਰ ਹੀ ਆ ਇਹ ਚੀਜ਼?
ਨਹੀਂ, ਮੈਂ ਜਿਹੜੀ ਹੈ ਨਾ ਪਹਿਲਾਂ ਉਹਦੇ ਚੋਂ ਕਹਾਣੀ ਰਸ ਦੇ ਤੋਂ ਦੱਸ ਰਿਹਾ ਵੀ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਵੀ ਸਾਡੇ ਵਿਸ਼ੇ ਹੈ ਨਾ ਜਿਹੜੇ, ਮੈਂ ਉਹ ਵਿਸ਼ਾ ਲਵਾਂ ਜਿਹੜਾ ਪਹਿਲਾਂ ਬਹੁਤ ਘੱਟ ਲਿਖਿਆ। ਮੈਂ ਬਹੁਤ ਥੋੜ੍ਹਾ ਲਿਖਿਆ ਪਰ ਉਹ ਨਿੱਠ ਕੇ ਲਿਖਿਆ। ਤੋ ਦੂਸਰਾ ਜਿਹੜਾ ਹੈਗਾ ਵੀ ਮੈਂ ਜਦੋਂ ਪਹਿਲਾਂ ਮੈਂ ਆਪਣੀ ਕਹਾਣੀ ਦੀ ਗੱਲ ਕੀਤੀ ਹੈਗੀ ਹੈ ਜਿਹੜੀ ਸੀਰੀਆਂ ਦਾ ਸੀਗਾ।
ਹਾਂ, ਪਹਿਲੀ ਕਹਾਣੀ
ਉਸ ਤੋਂ ਬਾਅਦ ਜਿਹੜੇ ਕਾਨਵੈਂਟ ਸਕੂਲ ਹੈ, ਉਸ ਵੇਲੇ ਕੋਈ ਕੋਈ ਜਿਹੜਾ ਸੀ ਨਾ ਬੱਚਾ ਕਾਨਵੈਂਟ ਸਕੂਲਾਂ ਦੇ ਪੜ੍ਹਦਾ।
ਵੱਡਿਆਂ ਸ਼ਹਿਰਾਂ 'ਚ ਹੁੰਦੇ ਸੀ।
ਨਾ, ਸ਼ਹਿਰਾਂ 'ਚ ਨਹੀਂ ਸੀ ਹੁੰਦਾ, ਮਸੂਰੀ ਹੋ ਗਿਆ, ਦੇਹਰਾਦੂਨ ਹੋ ਗਿਆ, ਇਸ ਤਰ੍ਹਾਂ ਦੇ ਸੀਗੇ, ਉਹ ਉੱਥੇ ਹੁੰਦੇ ਸੀ ਇਹ ਵੱਡੇ ਜਿਹੜੇ ਸਕੂਲ ਸੀਗੇ।
ਬਿਲਕੁਲ।
ਤਾਂ ਉਸ ਵੇਲੇ ਮੈਨੂੰ ਮਹਿਸੂਸ ਹੋਇਆ ਸੀਗਾ ਵੀ ਜਿਹੜੇ ਹੈਗੇ ਨਾ ਇਹ ਸਾਡਾ ਜਿਹੜਾ ਸੱਭਿਆਚਾਰ ਹੈ ਨਾ, ਇਹਦੇ ਤੇ ਅਸਰਅੰਦਾਜ਼ ਹੋ ਰਹੇ ਆ। ਇਹਦੇ 'ਚ ਪੜ੍ਹ ਰਹੇ ਬੱਚੇ ਆ ਨਾ ਜਿਹੜੇ, ਉਹ ਸਾਡੇ ਜਿਹੜੇ ਪੇਂਡੂ ਸਮਾਜ ਹੈ ਨਾ, ਇਹਦੇ 'ਚ ਫਿੱਟ ਨਹੀਂ ਹੋ ਰਹੇ। ਤਾਂ ਮੈਂ ਇੱਕ ਫਿਰ ਕਹਾਣੀ ਲਿਖੀ ਸੀ ਬਾਬਾ ਗੌਰਮੈਂਟ। ਉਹਦੇ ਵਿੱਚ ਇਹ ਸੀਗਾ ਵੀ ਜਿਹੜਾ ਇੱਕ ਅੰਨ੍ਹਾ ਬਜ਼ੁਰਗ ਹੈ ਜਮਾਂਦਰੂ, ਬਹੁਤ ਅਮੀਰ ਹੈਗਾ ਵੀ ਬੜੀ ਜਾਇਦਾਦ ਦਾ ਮਾਲਕ, ਵਿਆਹਿਆ ਵੀ ਗਿਆ, ਉਹਨਾਂ ਦਾ ਪੁੱਤ ਪੋਤਰੇ ਹੋ ਗਏ, ਤੇ ਉਹਦਾ ਜਿਹੜੇ ਪੋਤਾ ਸੀਗਾ ਉਸ ਨੂੰ ਮਸੂਰੀ ਬਣ ਗਿਆ। ਪਿੰਡ ਦਾ ਹਰ ਬੰਦਾ ਜਿਹੜਾ ਸੀਗਾ ਉਹਦੇ ਕੋਲੇ ਆ ਕੇ ਖੜਦਾ ਸੀ, ਉਹਨੂੰ ਹਾਂ ਬਾਬਾ ਜੀ ਕੀ ਹੈ, ਉਹ ਹਰ ਇੱਕ ਦੀ ਪਛਾਣ ਲੈਂਦਾ ਸੀ। ਪਰ ਉਹਦਾ ਜਿਹੜਾ ਪੋਤਾ ਸੀ, ਜਦੋਂ ਉਹ ਆਪਣੇ ਛੁੱਟੀਆਂ 'ਚ ਆਇਆ, ਉਸ ਨੇ ਉਹਦੀ ਬੇਇੱਜ਼ਤੀ ਕੀਤੀ ਤੇ ਉਸ ਨੂੰ ਮਤਲਬ ਅੰਗਰੇਜ਼ੀ ਦੇ ਵਿੱਚ ਗਾਲਾਂ ਕੱਢੀਆਂ ਗਈਆਂ, ਤਾਂ ਉਹ ਬੜਾ ਮਾਯੂਸ ਹੋਇਆ। ਮੈਂ ਉਸ ਵੇਲੇ ਫਿਰ ਇਸ ਦਾ ਉਹ ਕਹਾਣੀ ਵੀ ਉਸ ਲਿਖੀ। ਸੋ ਇਸ ਦਾ ਉਹ ਅੱਜ ਤੁਸੀਂ ਦੇਖ ਲਓ ਕਿੰਨਾ ਅਸਰ ਹੋ ਰਿਹਾ ਹੈਗਾ।
ਬਿਲਕੁਲ। ਉਹ
ਸੋ ਇਸ ਤਰ੍ਹਾਂ ਜਿਹੜੀਆਂ ਫਿਰ ਨਾਵਲਾਂ ਦਾ ਵੀ ਹੈ, ਦੁਨੀਆ ਕਾਸ਼ੀ ਭਗੌੜਾ, ਜਿਹੜੇ ਸਾਰੇ ਇਹਨਾਂ ਦੇ ਵੱਖਰੇ ਵੱਖਰੇ ਆ। ਦੂਸਰੀ ਜਿਹੜੀ ਹੈ ਨਾ, ਮੈਂ ਇਸ ਨੂੰ ਕਹਿੰਦਾ ਵੀ ਜਰਨੈਲ ਸਿੰਘ ਆਰਟਿਸਟ ਆਪਣੇ, ਉਹਨਾਂ ਨੇ ਮੈਨੂੰ ਕਿਤਾਬਾਂ ਦੋ ਤਿੰਨ ਦਿੱਤੀਆਂ ਜਿਹਦੇ 'ਚ ਸੀਗਾ ਵੀ ਅਸੀਂ ਗਲਪ ਕਿਵੇਂ ਲਿਖਣਾ ਹੈਗਾ, ਅੰਗਰੇਜ਼ੀ ਦੀਆਂ ਕਿਤਾਬਾਂ ਸੀ ਮੈਂ ਪੜ੍ਹੀਆਂ, ਔਰ ਮੈਨੂੰ ਉਸ ਦੇ ਵਿੱਚ ਵੀ ਕੀ ਹੋਣਾ ਚਾਹੀਦਾ, ਕਿਵੇਂ ਇਹ ਲਿਖਿਆ ਜਾਣਾ ਚਾਹੀਦਾ, ਮੈਂ ਉਸ ਤੋਂ ਕੁਛ ਸਿੱਖਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਫਿਰ ਜ਼ਿੰਦਗੀ ਦੇ ਵਿੱਚ ਜਿਹੜਾ ਸੀਗਾ ਵੀ ਫਿਰ ਬਹੁਤ ਸਾਰੇ ਨਾ ਮੇਰੇ ਜਿਹੜਾ ਹੈਗਾ ਘਰੇ ਹੁਣ ਲਾਇਬ੍ਰੇਰੀ ਹੈਗੀ ਆ, ਪੜ੍ਹੇ। ਤਾਂ ਉਸ ਕਰਕੇ ਜਿਹੜਾ ਹੈਗਾ ਵੀ ਥੋੜ੍ਹਾ ਜਿਹਾ ਜਦੋਂ ਤੁਸੀਂ ਕੋਈ ਚੀਜ਼ ਲਿਖਣੀ ਹੈ, ਪਾਠਕ ਤਾਂ ਹੀ ਪੜ੍ਹੂਗਾ ਜੇ ਉਸ ਦੇ ਵਿੱਚ ਕਥਾ ਰਸ ਹੋਏਗਾ ਤਾਂ। ਸੋ ਉਹ ਕੁਦਰਤੀ ਹੈ, ਫਿਰ ਉਸ ਹਿਸਾਬ ਨਾਲ ਲਿਖੇ ਜਾ ਰਹੀ ਹੈ।
ਬਿਲਕੁਲ। ਅੱਜ ਇੱਕ ਹੋਰ ਅੱਜ ਦੇ ਜਿਹੜੇ ਇੱਕ ਤਾਂ ਵੈਸੇ ਹੀ ਪੜ੍ਹਨ ਦਾ ਰੁਝਾਨ ਘਟਿਆ ਹੋਇਆ, ਦੂਸਰਾ ਅੱਜ ਦੇ ਲੇਖਕ ਪੜ੍ਹਦੇ ਨਹੀਂ ਹੈਗੇ। ਉਹ ਮੇਰਾ ਖਿਆਲ ਆ ਵੀ ਤੁਸੀਂ ਤੁਹਾਡਾ ਆਪਦੀ ਰਚਨਾ ਉਨੀ ਹੀ ਜਿਵੇਂ ਕਹਿੰਦੇ ਵਧੀਆ ਹੋ ਸਕਦੀ ਆ ਜਿੰਨਾ ਕੁ ਤੁਸੀਂ ਸਾਹਿਤ ਆਪ ਪੜ੍ਹਦੇ ਹੋ। ਜਿਵੇਂ ਤੁਸੀਂ ਜ਼ਿਕਰ ਕੀਤਾ ਜਿਵੇਂ ਗਲਪ ਦਾ, ਤੁਸੀਂ ਹਰ ਭਾਸ਼ਾ ਦਾ ਸਾਹਿਤ ਪੜ੍ਹਦੇ ਹੋ, ਗਲਪ ਦੇ ਵਿੱਚ ਫਿਕਸ਼ਨ ਜਿਹੜੀ ਆ।
ਹਾਂ ਦੇਖੋ, ਮੈਂ ਤਾਂ ਜਿਹੜਾ ਹੈ ਨਾ ਚਾਰ ਭਾਸ਼ਾਵਾਂ ਮੈਨੂੰ ਆਉਂਦੀਆਂ ਹੈਗੀਆਂ।
ਹੂੰ ਬਿਲਕੁਲ।
ਅੰਗਰੇਜ਼ੀ ਵੀ ਪੜ੍ਹ ਬੋਲਿਆ ਨਹੀਂ ਜਾਂਦਾ, ਸੱਚੀ ਗੱਲ ਹੈਗੀ ਆ, ਬੋਲਣ ਦੇ 'ਚ ਮੈਨੂੰ ਹੈਗੀ ਆ, ਅਤੇ ਹਿੰਦੀ, ਉਰਦੂ ਮੈਂ ਬਹੁਤ ਪੜ੍ਹੀ ਆ।
ਹਾਂ ਹਾਂ, ਉਰਦੂ, ਹਿੰਦੀ, ਪੰਜਾਬੀ। ਹੂੰ
ਜਿਹੜੇ ਬਹੁਤ ਸਾਰੇ ਜਿਵੇਂ ਕ੍ਰਿਸ਼ਨ ਚੰਦਰ ਮੇਰਾ ਖਿਆਲ ਵੀ ਮੈਂ ਸਾਰਾ ਉਸਨੂੰ ਰਹਿ ਗਿਆ, ਫਿਰ ਉਪਿੰਦਰ ਨਾਥ ਅਸ਼ਕ, ਫਿਰ ਆ ਗਿਆ ਮੰਟੋ, ਅਤੇ ਮੰਟੋ ਦੀਆਂ ਤਾਂ ਮੇਰੇ ਕੋਲ ਸਾਰਾ ਗਿਆ, ਉਹ ਤਾਂ ਹੁਣ ਤਾਂ ਪੰਜਾਬੀ 'ਚ ਵੀ ਆ ਗਿਆ ਹੈਗਾ, ਮੈਂ ਉਰਦੂ ਦੇ ਵਿੱਚ ਪੜ੍ਹੀ ਹਾਂ।
ਮੰਟੋ ਹੁਣ ਪੰਜਾਬੀ 'ਚ ਵੀ ਆ ਗਏ।
ਹਿੰਦੀ 'ਚ ਜਿਹੜਾ ਸੀਗਾ ਰਸ਼ੀਅਨ ਸਾਹਿਤ ਜਿਹੜਾ ਬਹੁਤਾ ਜ਼ਿਆਦਾ ਸੀ, ਉਹ ਮੈਂ ਹਿੰਦੀ 'ਚ ਪੜ੍ਹਿਆ। ਸੋ ਇਸ ਤਰ੍ਹਾਂ ਕਿ ਵੀ ਸਾਰੀਆਂ ਭਾਸ਼ਾਵਾਂ ਦੇ ਵਿੱਚ ਮੈਂ ਬਾਹਰਲਾ ਜਿਹੜਾ ਹੁਣ ਵੀ ਹੈ ਨਾ, ਮੈਨੂੰ ਚੰਗਾ ਨਾ ਆਪਣਾ ਰਸਾਲਾ ਮਿਲ ਜੇ ਕਿਸੇ ਭਾਸ਼ਾ 'ਚ ਹੋਵੇ, ਮੈਂ ਉਸ ਨੂੰ ਪੜ੍ਹਦਾ ਹੈਗਾ, ਕੋਸ਼ਿਸ਼ ਕਰਦਾ ਹੈਗਾ।
ਮੈਨੂੰ ਪਤਾ ਜਦੋਂ ਕਦੇ ਮੈਂ ਜ਼ਿਕਰ ਕਰਦਾ ਮੇਰੇ ਕੋਲ ਆਹ ਕਿਤਾਬ ਆਈ ਆ, ਤਾਂ ਤੁਹਾਡਾ ਇਹ ਸਵਾਲ ਪਹਿਲਾਂ ਇਹੀ ਹੁੰਦਾ, ਇਹ ਮੈਂ ਪੜ੍ਹੀ ਨਹੀਂ ਹੈ, ਇਹ ਜਦੋਂ ਪੜ੍ਹ ਲਈ ਮੈਨੂੰ ਮੇਰੇ ਤੱਕ ਪਹੁੰਚਦੀ ਕਰ ਦੇਣਾ।
ਹਾਂ ਫਿਰ ਕੋਸ਼ਿਸ਼ ਹੁੰਦੀ ਹੈ ਨਾ ਵੀ
ਇਹ ਤੁਹਾਡੇ ਅੰਦਰ ਪੜ੍ਹਨ ਦੀ ਜਿਹੜੀ ਚਿਣਗ ਹੈ ਉਹ ਤੋਂ ਪਤਾ ਲੱਗਦਾ ਹੈਗਾ। ਤੁਸੀਂ ਘਰ ਦੇ ਵਿੱਚ ਬਹੁਤ ਵੱਡੀ ਆਪ ਖੁਦ ਲਾਇਬ੍ਰੇਰੀ ਬਣਾਈ ਹੋਈ ਆ, ਉਹਦੇ ਵਿੱਚ ਹਰ ਭਾਸ਼ਾ ਦੀਆਂ ਜਿਹੜੀਆਂ ਭਾਸ਼ਾਵਾਂ ਦੀ ਤੁਸੀਂ ਗੱਲ ਕਰੀ ਆ, ਉਹਨਾਂ ਹਰ ਭਾਸ਼ਾਵਾਂ ਦੀਆਂ ਪੁਸਤਕਾਂ ਉਹਦੇ ਵਿੱਚ ਨੇ। ਤੇ ਹੁਣ ਮੈਂ ਗੱਲ ਇਹ ਕਰਨੀ ਚਾਹੁੰਦਾ।
ਇਹਦੇ 'ਚ ਮੈਂ ਤਾਂ ਇੱਕ ਹੋਰ ਇਹਦੇ 'ਚ ਦੱਸਾਂ ਵੀ ਮੈਨੂੰ ਹੋਰ ਜਿਹੜਾ ਫਿਰ ਮੇਰੀ ਪੋਤਰੀ ਹੈ, ਉਹਨੇ ਅੰਗਰੇਜ਼ੀ ਦੇ ਵਿੱਚ ਮਾਸਟਰ, ਸਾਡੀ ਮਾਸਟਰ ਨਹੀਂ, ਸਪੈਸ਼ਲਿਸਟ ਕੀਤੀ ਹੈਗੀ ਹੈ, ਤਾਂ ਉਹ ਕਿਤਾਬਾਂ ਬਹੁਤ ਲਿਆਂਦੀ ਹੈਗੀ ਆ, ਅਤੇ ਉਹ ਵੀ ਮੈਨੂੰ ਸੁਜੈਸਟ ਕਰ ਦਿੰਦੀ ਆ ਵੀ ਪਾਪਾ ਆਹ ਜਿਹੜੀ ਕਿਤਾਬ ਹੈ ਤੁਸੀਂ ਆਹ ਪੜ੍ਹੋਗੇ, ਆਹ ਨਵੀਂ ਆਈ ਹੈ।
ਹੂੰ ਹਾਂਜੀ। ਹੂੰ ਹਾਂ ਹਾਂਜੀ।
ਅਤੇ ਫਿਰ ਮੈਂ ਕਿਹਾ ਵੀ ਇਹਦੀ ਜਿਹੜੀ ਉਹ ਭਾਸ਼ਾ ਕਿਸ ਤਰ੍ਹਾਂ ਦੀ ਹੈ, ਉਹਦੀ ਵੀ ਸਰਲ ਬਹੁਤ ਭਾਸ਼ਾ। ਫਿਰ ਇਸ ਤਰ੍ਹਾਂ ਮੈਨੂੰ ਉਹ ਤੋਂ ਵੀ ਕਿਤਾਬਾਂ ਮਿਲਦੀਆਂ।
ਉਹ ਜਿਹੜਾ ਹੁਣ ਮਾਡਰਨ ਜੋ ਰਚਿਆ ਜਾ ਰਿਹਾ, ਉਹਦੇ ਹਾਣ ਦਾ ਤੁਹਾਨੂੰ ਰੱਖਦੇ ਆ।
ਹਾਂ, ਉਹਦੇ ਬਾਰੇ ਉਹ ਮੈਨੂੰ ਫਿਰ ਹੁੰਦੀ ਹੈ, ਉਹਦੇ ਵਿੱਚ ਮੈਨੂੰ ਮਿਲਦੀ ਹੈ।
ਤੁਸੀਂ ਹੁਣ, ਮੈਂ ਆਪਣੇ ਕੋਲ 1-2 ਮਿੰਟ ਨੇ, ਉਹਦੇ ਵਿੱਚ ਆਪਾਂ ਇਹ ਗੱਲ ਕਰਨੀ ਹੈ ਵੀ ਹੁਣ ਤੁਸੀਂ ਕੀ ਕਰ ਰਹੇ ਹੋ?
ਹੁਣ ਇਸ ਵੇਲੇ ਤਾਂ ਮੈਂ ਜਿਹੜਾ ਸੱਚੀ ਗੱਲ ਹੈ ਵੀ ਮੈਂ ਬਹੁਤ ਘੱਟ ਲਿਖ ਰਿਹਾ, ਪੜ੍ਹਦਾ ਹੀ ਜ਼ਿਆਦਾ ਹੈਗਾ। ਅਤੇ ਇੱਕ ਤਾਂ ਮੇਰੇ ਕੋਲ ਆਲੋਚਨਾ ਦੀ ਹੈਗੇ ਕਈ ਕਿਤਾਬਾਂ ਹੈਗੀਆਂ ਵੀ ਆਪਣੇ ਲੇਖ ਮੰਤਰੀ ਹੈ, ਕਹਿੰਦੇ ਵੀ ਇਹਦੇ ਬਾਰੇ ਕੁਛ ਲਿਖਣਾ, ਇਹਦੇ ਬਾਰੇ ਕਿਤਾਬ ਦੇ ਕੇ ਕਹਿੰਦੇ ਉਹ ਹੈ।
ਹੂੰ
ਇੱਕ ਦੋ ਕਹਾਣੀਆਂ ਮੇਰੀਆਂ ਲਿਖੀਆਂ ਹੋਈਆਂ। ਇੱਕ ਮੇਰੀ ਹੁਣ ਨਾ ਮਨ 'ਚ ਹੈਗਾ ਵੀ ਕੋਲੇ ਦੋਸਤ ਮਿੱਤਰਾਂ ਦੇ ਜਿਹੜੇ ਨਾ ਸ਼ਬਦ ਚਿੱਤਰ ਲਿਖਾਂ, ਉਹ ਮੇਰੇ ਸ਼ੁਰੂ ਕੀਤੇ ਹੋਏ ਆ।
ਓਕੇ,
ਕੋਈ ਲਿਖਿਆ ਤੇ ਮੇਰੀ ਸਲਾਹ ਵੀ ਉਹ ਕਿਤਾਬ ਪੂਰੀ ਕਰਾਂ,
ਉਹ ਬਹੁਤ ਵਧੀਆ। ਤੇ ਅਸੀਂ ਦੇਖੋ, ਤੁਸੀਂ ਸਾਡੇ ਲਈ ਰਾਹ ਦਸੇਰੇ ਹੋ, ਤੁਹਾਡੇ ਨਾਲ ਬੈਠ ਕੇ ਅਸੀਂ ਆਪਣੀ ਉਮਰ ਭੁੱਲ ਜਾਂਦੇ ਹਾਂ ਅਸੀਂ, ਕਿਉਂਕਿ ਤੁਸੀਂ ਆਪਦੀ ਉਮਰ ਭੁੱਲ ਜਾਂਦੇ ਹੋ ਸਾਡੇ ਵਿੱਚ ਬਹਿ ਕੇ।
ਇਹਦੇ 'ਚ ਕੋਈ ਸ਼ੱਕ ਨਹੀਂ।
ਤੇ ਬਹੁਤ ਘੱਟ ਲੋਕਾਂ ਨਾਲ ਐਸਾ ਰਿਸ਼ਤਾ ਬਣਦਾ ਜਿਹੜਾ ਤੁਹਾਡੇ ਨਾਲ ਬਣਿਆ ਹੋਇਆ, ਔਰ ਅਸੀਂ ਤੁਹਾਡੀ ਲੰਬੀ ਉਮਰ ਤੇ ਸਿਹਤਮੰਦ ਜੀਵਨ ਦੀ ਦੁਆ ਕਰਦੇ ਹੋਏ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਵਿੱਚ ਵਿਚਰਦੇ ਹੋ। ਤੇ ਅੰਤ ਦੇ ਵਿੱਚ ਕੋਈ ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ
ਨਹੀਂ, ਸੁਨੇਹਾ ਤਾਂ ਆਪਣਾ ਕੀ ਹੁੰਦਾ ਵਿੱਚ ਮੈਂ ਸਮਝਦਾ ਹੁੰਦਾ ਵੀ ਤੁਸੀਂ ਕਹਿਣ ਨਾਲੋਂ ਨਾ ਜੇ ਤੁਸੀਂ ਕਰਦੇ ਹੈਗੇ ਆ ਉਹ ਹੈਗਾ ਜੋ ਆਪਾਂ ਕਰੀ ਜਾਂਦੇ ਹੈਗੇ ਠੀਕ ਹੈਗਾ, ਅਤੇ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਹਾਂ।
ਕਰਨਾ? ਹਾਂ,
ਜੇ ਪਤਾ ਨਹੀਂ 4 ਦਿਨ ਆ ਜਾਂ 4 ਸਾਲ ਆ ਜਾਂ ਕੀ ਹੈ, ਇਹ ਨਹੀਂ, ਪਰ ਇਹ ਹੈ ਵੀ ਆਪਾਂ ਸੰਤੁਸ਼ਟ ਹੈ ਅਤੇ ਜ਼ਿੰਦਗੀ ਜਿੰਨਾ ਕੁ ਹੈਗਾ ਉਹ ਲਿਖੀ ਵੀ ਜਾਣਾ ਅਤੇ ਪੜ੍ਹੀ ਵੀ ਜਾਣਾ ਹੈਗਾ।
ਸੰਤੁਸ਼ਟ। ਤੇ ਹਾਂ, ਪੋਤੇ ਪੋਤੀਆਂ ਦੇ ਵਿਆਹ ਦੇਖ ਚੁੱਕੇ ਹੋ, ਨਾਲ ਕਰ ਚੁੱਕੇ।
ਆਵੇ ਬਿਲਕੁਲ ਸਾਰਾ ਕੁਝ ਆਪਣੇ, ਮੈਂ ਦੱਸਿਆ ਵੀ ਸਭ ਪੱਖੇ ਤੋਂ ਸੰਤੁਸ਼ਟ ਹਾਂ।
ਅੱਜ ਤੁਸੀਂ ਆਏ, ਗੱਲਾਂ ਬਾਤਾਂ ਕੀਤੀਆਂ। ਇਹ ਸਾਡੀ ਆਖਰੀ ਇੰਟਰਵਿਊ ਨਹੀਂ, ਅਸੀਂ ਹਲੇ ਹੋਰ ਬਹੁਤ ਕਰਨੀਆਂ ਨੇ ਗੱਲਾਂ, ਤੇ ਤੁਹਾਡੇ ਕੋਲੋਂ ਹਮੇਸ਼ਾ ਹੀ ਰਾਹ ਦੇ ਤੌਰ ਤੇ ਸਾਨੂੰ ਤੁਹਾਨੂੰ ਮਿਲਦੇ ਰਹਿਣਾ।
Thank you,
ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।
ਅੱਜ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਉਮੀਦ ਆ ਤੁਸੀਂ ਵੀ ਕੁਝ ਮੇਰੇ ਵਾਂਗੂ ਸਿੱਖਿਆ ਹੋਊਗਾ ਤੇ ਜਾਣਿਆ ਹੋਊਗਾ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ, ਉਦੋਂ ਤੱਕ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਦੁਆਵਾਂ।